ਪਾਰਕ ਵਿੱਚ ਸੈਰ ਕਰਨ ਵਾਲਿਆਂ ਤੋਂ ਵੋਟਾਂ ਮੰਗਣ ਪੁੱਜੇ ਨੀਟੂ ਸ਼ਟਰਾਂ ਵਾਲਾ ਲੁਧਿਆਣਾ ਪੱਛਮੀ ਵਿੱਚ ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਆਂ ਜੀ ਰਖਭਗਤ ਸਭ ਤੋਂ ਵੱਡੇ ਇੱਥੇ ਜੂਮ ਮੈਂ ਦੇਖਿਆ ਸਵੇਰ ਦਾ ਤੇ ਦੁਪਹਿਰੇ ਮੈਂ ਕੰਪਨੀ ਕਰ ਗਿਆ ਮੈਂ ਉਸ ਤੋਂ ਬਾਅਦ ਇੱਥੇ ਆਇਆ ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪੈਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਚੋਰ ਨਿਸ਼ਾਨ ਹੈ ਸ਼ਟਰ ਨੋ ਨੰਬਰ ਹੈ ਬਟਨ 19 ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ ਬੇਸ਼ੱਕ ਹਾਂਜੀ ਬਹੁਤ ਵਧੀਆ ਬਹਿਲਾ ਜੀ ਬਹੁਤ ਵਧੀਆ ਜਿਆਦਾ ਵੋਟਾਂ ਨਾਲ ਜਿੱਤਾਂਗੇ ਜੀ ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ ਇੱਥੋਂ ਤੱਕ ਕੀ ਐਨਆਰਆਈ ਦੀ ਰਿਪੋਰਟ ਵੀ ਚੈੱਕ ਕਰ ਲੋ ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ ਮੈਂ ਮੈਂ ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ ਪਰ ਐਨਆਰਆਈ ਦੀ ਰਿਪੋਰਟ ਥੋੜੀ ਝੂਠ ਮਾਰ ਸਕਦੀ ਹੈ ਨਹੀਂ ਬਸਤੇ ਇਲਾਕੇ ਦੇ ਵਿੱਚ ਵੱਡੇ ਵੱਡੇ ਚਿਹਰੇ ਆਵਾਜ਼ ਵੀ ਪਾਦੀ ਕਾਂਗਰਸ ਕਾਲੀ ਨਾਲ ਏਡੇ ਵੱਡੇ ਵੱਡੇ ਚਿਹਰੇ ਨੇ ਮੈਂ ਨਹੀਂ ਕਿਹਾ ਸਰ ਐਨਆਰਈ ਦੀ ਰਿਪੋਰਟ ਆਈ ਆ ਕਿ ਇਹ ਸਾਰੇ ਹਾਰਦੇ ਪਏ ਆ ਵੀ ਕੱਲਾ ਨਹੀਂ ਟੂ ਜਿੱਤਦਾ ਪਿਆ ਸਾਰੇ ਹਾਰ ਜਾਣੇ ਆ ਇਹ ਸਾਰੇ ਹਾਰ ਜਾਣੇ ਆ ਕੱਲਾ ਨਹੀਂ ਟੂ ਜਿੱਤਣਾ ਐਨਆਰਈ ਦੀ ਰਿਪੋਰਟ ਕਦੀ ਝੂਠੀ ਮਾਰ ਸਕਦੀ ਕਿਉਂਕਿ ਉਹਨਾਂ ਨੇ ਸਰਵੇ ਕੀਤਾ ਦਾ ਜੇ ਸਰਵੇ ਰਿਪੋਰਟ ਕਹਿ ਰਹੀ ਆ ਤੇ ਫਿਰ ਮੈਨੂੰ ਮੈਨੂੰ ਕੋਈ ਤਕਲੀਫ ਨਹੀਂ ਹੈ ਜੀ ਲੋਕ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈ ਨਹੀਂ ਪਿਆਰ ਹੈਗਾ ਜੀ ਉਹ ਟੁੱਟ ਗਿਆ ਜੀ ਕਿਸ ਤਰ੍ਹਾਂ ਐਨਆਰਈ ਰਿਪੋਰਟ ਝੂਠੀ ਮਾਰ ਸਕਦੀ ਲੋਕਤੰਤਰ ਹੈ ਲੋਕਤੰਤਰ ਆਸ਼ੀ ਨੂੰ ਬੋੜ ਨਹੀਂ ਪੈਣੀ ਉਹਨੂੰ ਨਹੀਂ ਪੈਣੀ ਅੱਛਾ ਇਹ ਰਿਪੋਰਟ ਜਿਹੜੀ ਦੱਸ ਰਹੇ ਹੋ ਕਿੱਥੋਂ ਮਿਲਦੀ ਹੈ ਇਰਪੋਰਟ ਸਰਕਾਰ ਦਿੰਦੀ ਹੈ ਨਾ ਐਨਆਰਆਈ ਰਿਪੋਰਟ ਦਿੰਦੀ ਆ ਸਰਕਾਰ ਗੁਪਤ ਰਿਪੋਰਟ ਦਿੰਦੀ ਆ ਕਿ ਉਹ ਜਾਂਚ ਕੀਤੀਆਂ ਦੀ ਐਨਆਰ ਅੰਦਰ ਟੀਮ ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ ਕਿੰਨੂ ਲੋਕੀ ਪਸੰਦ ਕਰ ਰਿਹਾ ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਿਹਾ ਪਛਮੀ ਇਲਾਕੇ ਦੇ ਕਿੰਨੇ ਵਾਰਡ ਨੇ ਉੱਥੇ ਵਾਰਡ ਤਾਂ ਨਹੀਂ ਮੈਨੂੰ ਪਤਾ ਕਰਕੇ ਧੁੰਮ ਕੇ ਆ ਮੈਂ 165 ਵਾਰਡ ਹੈ ਜੀ ਅਗਾਂ ਲੋਕਾਂ ਮੈਂ ਜਾ ਰਹੇ ਲੋਕੀ ਤੁਹਾਨੂੰ ਆਪਣੀ ਸਮੱਸਿਆ ਦੱਸਦੇ ਕੀ ਕੀ ਸਮੱਸਿਆ ਹਾਂ ਸਾਰੀ ਸਮੱਸਿਆ ਦੱਸਦੇ ਲੋਕ ਤਾਂ ਦੱਸ ਰਹੇ ਨੇ ਬਿਲਕੁਲ ਦੱਸਿਆ ਜੀ ਕੀ ਸਮੱਸਿਆ ਹੈ ਜਿਹੜੀ ਲੋਕਾਂ ਦੇ ਕਿਸੇ ਦੇ ਗਲੀ ਦੇ ਵਿੱਚ ਕੋਈ ਗਲੀ ਟੇਪਰ ਬਣੀ ਆ ਕੋਈ ਆ ਕੋਈ ਹੋ ਬਹੁਤ ਸਮੱਸਿਆ ਵਾ ਮੈਂ ਸਾਰਿਆਂ ਨਾਲ ਮਿਲ ਕੇ ਆ ਤੇ ਮੈਂ ਬੜਾ ਵਧੀਆ ਲੱਗਾ ਮੈਨੂੰ ਲੋਕਾਂ ਨੇ ਮੈਨੂੰ ਚਾਹ ਪਾਣੀ ਪਿਆ ਰੋਟੀ ਪਾਣੀ ਖਵਾਇਆ ਮੈਨਾਂ 1 ਰੁਪਈਆ ਲੱਗ ਦਿੱਤਾ ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਸੀ ਹੈਲਪ ਕਰਾਂਗੇ ਔਰ ਪੈਸੇ ਵੱਲੋਂ ਸਪੋਰਟ ਕਰਾਂਗੇ ਬੋਟ ਵੱਲੋਂ ਸਪੋਰਟ ਕਰਾਂਗੇ ਸਰ ਗਨਮੈਨ ਕਿੱਥੇ ਸਰ ਗਨਮੈਨ ਉੱਧਰ ਖੜੇ ਨੇ ਨਹੀਂ ਗਨਮੈਨ ਮਿਲੇਗੀ ਦੋ ਗਨਮੈਨ ਮਿਲੇਗੀ ਤੇ ਹਾਲ ਕਿਦਾਂ ਕੀ ਕਿਸ ਤਰ੍ਹਾਂ ਘੁੰਮ ਰਹੇ ਹੋ ਉਹਨਾਂ ਨੂੰ ਨਾਲ ਲੈ ਕੇ ਚਰਨੀ ਨਹੀਂ ਆਪਾਂ ਦੇਖੋ ਆਪਾਂ ਕਰ ਰਹੇ ਹਾਂ ਡੋਟੂ ਡੋਟੂ ਪੈਦਲ ਡੋਟੂ ਡੋਟੂ ਕਰ ਰਹੇ ਉਹ ਵੀ ਨਾਲ ਕਰ ਰਹੇ ਨੇ ਡੋਟੂ ਡੋਟ ਜਨਕ ਜੀ ਕਾਰਜ ਕਰਾਂਗਾ ਲੋਕਾਂ ਨਜ਼ਰ ਨਹੀਂ ਆਊਗਾ ਜਾਂ ਹੁਣ ਮੈਂ ਉਹ ਮਤਲਬ ਕਿ ਕਿੱਦਾਂ ਕਰਾਂ ਜੀ ਇਹੀ ਤਰੀਕੇ ਕੱਲ ਨੂੰ ਐਮਐਲਏ ਬੰਦੇ ਹੋ ਤਾਂ ਤੁਹਾਡਾ ਵਿਜ਼ਨ ਕੀ ਕੀ ਉਹ ਪੱਕਾ ਜੀ ਪੱਕਾ ਦੇਖੋ ਐਨਆਰਆਈ ਜਾਂਚ ਕਦੀ ਝੂਠੀ ਮਾਰ ਸਕਦੀ ਨਾ ਸੰਜੀਵ ਰੋਣਾ ਜਿਤਨਾ ਵਾ ਤੇ ਨਾ ਜਿਤਨਾ ਆਸ਼ੂ ਇਹ ਗਰੰਟੀ ਲਿਖਾ ਲਓ ਮੈਂ ਤਕੋੜੇ ਕਾਗਜ਼ ਤੇ ਸਾਰੇ ਹੀ ਜਿੰਨੇ ਵੀ ਖੜੇ ਹੋਏ ਨੇ ਐਮਐਲਏ ਵਾਸਤੇ ਸਿੰਗਲ ਵਾਸਤੇ ਸਾਰੇ ਹੀ ਇਹ ਸਾਰੇ ਆਰਜਣੇ ਸਟਾਰ ਕੈਂਪਿੰਗ ਲੈ ਕੇ ਆ ਰਹੇ ਨੇ ਕੋਲੀਵੁੱਡ ਤੇ ਲੈ ਆ ਰਹੇ ਨੇ ਤੁਹਾਡਾ ਕੌਣ ਆ ਰਿਹਾ ਮੈਂ ਇਕੱਲਾ ਸਟਾਰ ਬਹੁਤ ਆ ਔਰ ਤੇਰੇ ਕਿੰ ਆ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਉਹ ਜਿਹੜੇ ਰੰਨਾ ਦੇ ਸੀ ਲਕ੍ਰਮਿੰਦੇ ਨੀ ਮੈਂ ਅਸਲੇ ਤੇ ਗੋਣੇ ਲਾ ਦਿੱਤੇ ਹਾ ਤੇਰੇ ਬੰਬੇ ਬੰਬੇ ਵਾਲੇ ਮਿੱਠੀ ਏ ਨੀ ਮੈਂ ਬੂਸੇ ਪਿੰਡ ਆਉਣ ਲਾ ਦਿੱਤੇ ਇੱਕ ਗਾਣਾ ਹੋਰ ਬੋਟਾ ਤੇ ਬਣਾਇਆ ਮੈਂ ਜੇ ਕੋਈ ਸੁਣਾਵਾਂ ਚਲ ਸੁਣਾਓ ਸੁਣਾਓ ਕਦ ਚਾਦੇ ਨਾਲ ਤੁਸੀਂ ਖਾਦਾ ਇੱਕ ਅੱਧੀ ਕੇਲਾ ਕੇ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ ਕਿ ਈਵਨ ਦੇ ਵਿੱਚ ਪਿਆ ਵੋਟਾਂ ਦਾ ਚਮੇਲਾ ਕੇ ਰਾਲ ਮੇ ਸਰਕਾਰ ਸੁਤੇ ਨਲੇ ਤੇ ਦਿਲ ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਕੂਨ ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ ਕਿ 5G ਦੇ ਪਿੱਛੇ ਕੁਝ ਚੱਲ ਰਿਹਾ ਕੁਟਾਲਾ ਕਰੋਨਾ ਤੇ ਸਰਕਾਰ ਹੁਣ ਬੈਠੀ ਹੁਣ ਕਿਉਂ ਬੋਣ ਕਿਉਂਕਿ ਸਰਕਾਰ ਨੇ ਨਵੇਂ ਪੱਤੇ ਚਲਣੇ ਆ ਦੇਖੋ ਜਦ ਵੀ ਆਂਦਾ ਕਰੋੜਪਤੀ ਟਿਕਟ ਲੈ ਕੇ ਜਾਂਦਾ ਜਦ ਵੀ ਆਂਦਾ ਅਰਬਪਤੀ ਟਿਕਟ ਲੈ ਕੇ ਜਾਂਦਾ ਇਹ ਆਮ ਨਾਗਰਿਕ ਔਰ ਮੈਂ ਬੱਤੀ ਗੱਲ ਕਹੂੰਗਾ ਜੇ ਮੈਂ ਜਿੱਤਦਾ ਜੇ ਮੈਂ ਜਿੱਤ ਗਿਆ ਇਸ ਲੁਧਿਆਣੇ ਤੋਂ ਲੁਧਿਆਣਾ ਇੱਕ ਤਾਜਮਾਹਲ ਬਣ ਜਾਣਾ ਦੇਖੋ ਇੰਗਲੈਂਡ ਇੰਗਲੈਂਡ ਬਾਲੀਵੁੱਡ ਅਮਰੀਕਾ ਯੂ ਐਸ ਏ ਕੈਨੇਡਾ ਫਰਾਂਸ ਇਟਲੀ ਜਾਪਾਨ ਸਾਰਿਆਂ ਨੇ ਕਿਹਾ ਨੀਟੂ ਨੌ ਵਾਰੀ ਲਗਾਤਾਰ ਹਾਰਿਆ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਤਿਆ ਆਪਾਂ ਦੇਖੋ ਰੋਟੀ ਤਾਂ ਆਪਾਂ ਹਰ ਕੋਈ ਖਾਂਦੇ ਆ ਕੋਈ ਥੋੜੀ ਖਾਂਦਾ ਕੋਈ ਜ਼ਿਆਦਾ ਖਾਂਦਾ ਕੋਈ ਜ਼ਿਆਦਾ ਕਮਾਉਂਦਾ ਕੋਈ ਘੱਟ ਕਮਾਉਂਦਾ ਪਰ ਜਿਹੜਾ ਨਾਮ ਹੈ ਨਾ ਇਹ ਨਾਮ ਲੁਧਿਆਣਾ ਵਾਸੀਆਂ ਨੂੰ ਜਿਹੜਾ ਬੈਸਟ ਵਾਲ ਨੂੰ ਮਿਲ ਰਿਹਾ ਨਾ ਇਹ ਤੋਂ ਉੱਤੇ ਵੱਡਾ ਨਾਮ ਨਹੀਂ ਮਿਲਣਾ ਸਾਰੇ ਹੀ ਜਿੰਨੇ ਕੈਂਡੀਡੇਟ ਕੋਲ ਸਾਰੇ ਪਾਰਟੀਆਂ ਦੇ ਸਾਰੇ ਉੱਚ ਪੱਧਰ ਦੇ ਉੱਤੇ ਪੜੇ ਲਿਖੇ ਹੈਗੇ ਆ ਇਸ ਚੀਜ਼ ਦੀ ਮਾਰ ਪੈਂਦੀ ਹੈ ਨਹੀਂ ਜੀ ਕੋਈ ਮਾਰ ਨਹੀਂ ਪੈਂਦੀ ਉਹਨਾਂ ਨੇ ਪੀ.ਏ. ਕੋ ਰੱਖੇ ਫਿਰ ਜਿੰਨੇ ਪੜੇ ਲਿਖੇ ਪੀ.ਏ. ਕੋ ਰੱਖੇ ਕੀ ਵੀਰ ਉਹ ਵੀ ਅਨਪੜ੍ਹੀ ਆ ਖਾਲੀ ਉਹ ਸਮਝਦਾਰੀ ਜ਼ਿਆਦਾ ਵਾ ਪੀ.ਏ. ਬਜ਼ਾਦ ਉਸ ਸਮਝਾਉਂਦੇ ਸਰ ਤੁਸੀਂ ਸਵੇਰੇ ਆ ਕੇ ਨਾ ਤੇ ਹੁਣ ਸਾਡੇ ਵਰਗਾ ਬੰਦਾ ਬੇਚੇਜ ਕੋ ਕੇ ਬੋਲਦਾ ਵਾ ਮੌਜੂਦਾ ਸਰਕਾਰ ਵਾਲਾ ਤੁਹਾਨੂੰ ਬਿਜਲੀ ਫਰੀ ਹੈ ਉਹ ਕੋਈ ਕੁਛ ਨਹੀਂ ਫਰੀ ਜੀ ਕੋਈ ਫ੍ਰੀ ਹੈ ਜੀ ਕੋਈ ਨਹੀਂ ਦੇਖੋ ਮੈਂ ਤੁਹਾਨੂੰ ਕੀ ਦੱਸਾਂ ਉਹਨੇ ਗਰੀਬਾਂ ਦਾ ਕਿੱਦਾਂ ਖੂਨ ਪੀਰੇ ਮੈਂ ਦੱਸ ਨਹੀਂ ਸਕਦਾ 600 ਪ੍ਰੋਫੈਸਰ ਦੀ ਨੌਕਰੀ ਖਾਲੀ ਹੈ ਜੀ ਮੈਂ ਕਹਿੰਦਾ ਵੀ ਸਾਰੇ ਹਿੰਦੁਸਤਾਨ ਦੀ ਕੱਟੀ ਜਾਵੇ ਜੇ ਇਨਾਂ ਦਮ ਸੀਗਾ ਪਾਕਿਸਤਾਨ ਬਾਰੇ ਕੋਈ ਨਹੀਂ ਬੋਲੇ ਹੈ ਜੇ ਮੈਂ ਜਿੱਤੇ ਮੇਰੀ ਗੱਲ ਸੁਣ ਜੇ ਮੈਂ ਜਿੱਤਿਆ ਤੇ ਪਾਕਿਸਤਾਨ ਸੜ ਕੇ ਸੁਆਹ ਹੋ ਜਾਣਾ ਵਾ ਇਹ ਦੇਖ ਲਓ ਜੇ ਤੁਸੀਂ ਪਾਕਿਸਤਾਨ ਨੂੰ ਸੜਨਾ ਚਾਹੁੰਦੇ ਹੋ ਪਾਕਿਸਤਾਨ ਨੂੰ ਟਕਰਾਅ ਦੇਣਾ ਚਾਹੁੰਦੇ ਹੋ ਤੇ ਮੈਨੂੰ ਜਿਤਾ ਦਿਓ ਉਹ ਤਾਂ ਹੀ ਲੱਗਦਾ ਵੈਸੇ ਜਿਹੜੇ ਇਲੈਕਸ਼ਨ ਆ ਕੱਲ ਪਾਕਿਸਤਾਨ ਦੀ ਜਿਹੜੀ ਕੱਲ ਹੈ ਨਹੀਂ ਪਾਕਿਸਤਾਨ 2000 ਲਾਈਵ 'ਚ ਬੰਦਾ ਕਹਿ ਰਿਹਾ ਸੀ ਨੀਟੂ ਨੇ ਨਹੀਂ ਜਿੱਤਣਾ ਮੈਂ ਕਿਹਾ ਜੇ ਮੈਂ ਜਿੱਤ ਗਿਆ ਤੇ ਕਹਿੰਦੇ ਤੂੰ ਜਿੱਤ ਨਹੀਂ ਸਕਦਾ ਉਹ ਮੈਨੂੰ ਐਨਆਰ ਰਿਪੋਰਟ ਕਿਸੇ ਬੰਦੇ ਨੇ ਭੇਜੀ ਕਿ ਐਨਆਰ ਰਿਪੋਰਟ ਕਹਿੰਦੀ ਗੁਪਤਕ ਵੋਟ ਜਿਹੜੀ ਆ ਨਾ ਉਹ ਨੀਟੂ ਛੱਦਰਾਂ ਨਾਲ ਜਾ ਰਹੀ ਹੈ ਸਾਰੀ ਵੋਟ ਤੇ ਸੰਜੀਪ ਰੋੜਾ ਵੀ ਹਾਰਦਾ ਪਿਆ ਤੇ ਆਸ਼ੂ ਵੀ ਹਾਰਦਾ ਪਿਆ ਇਹ ਅਪੀਲ ਕਰਨ ਵੋਟਰਾਂ ਨੂੰ ਤੇ ਮੈਨੂੰ ਸਾਰੇ ਜਿਤਾ ਦਿਓ ਬਸ ਇਦਾਂ ਹੀ ਵੋਟਰਾਂ ਨੂੰ ਕੀ ਅਪੀਲ ਕਰੋਗੇ ਵੋਟਰਾਂ ਨੇ ਵੋਟਾਂ ਪਾਤੀਆਂ ਸਮਝ ਲਓ ਪਾ ਉਹ ਪਗਵਾਨ ਤੇ ਮਨਜੀਤ ਕਿ ਨਹੀਂ ਹੱਤ ਕੀ ਨਿਰਾਸ਼ਾ ਕੋ ਜਾਣਾ ਬਣਤੋਂ ਕਿਉਂਕਿ ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਨਹੀਂ ਹਰ ਜਗ੍ਹਾ ਤੇ ਟੱਕਰ ਚੱਲ ਰਹੀਆਂ ਇਹਨਾਂ ਦਾ ਤੇ ਜੇ ਅਸ਼ੂ ਦੀ ਗੱਲ ਕਰੀਏ ਤੇ ਉਹ ਕਹਿੰਦੇ ਚੰਨੀ ਸਾਹਿਬ ਤੁਹਾਨੂੰ ਮਿਲਣਾ ਦਫਤਰ ਕਿੱਥੇ ਤੁਹਾਡਾ ਦੇਖੋ ਮੈਂ ਮੈਂ ਕਹਿੰਦਾ ਵੀ ਮੇਰਾ ਦਫਤਰ ਆਉ ਉਥੇ ਦੇਖੋ ਆ ਪਾਣੀ ਵਾਲੀ ਟੈਂਕੀ ਲੱਗੇ ਉੱਪਰ ਹਾਂਜੀ ਪਾਣੀ ਵਾਲੀ ਟੈਂਕੀ ਸਾਹਮਣੇ ਸਾਲ ਕਾਲਾ ਗੇਟ ਆ ਘਰ ਉਥੇ ਮੈਂ ਘਰ ਲਿਆ ਹੁਣ ਮੈਂ ਬੈਸਟ ਵਿੱਚ ਆ ਗਏ ਪਾਣੀ ਦੇ ਵਿੱਚ ਪਾਣੀ ਦੀ ਟੈਂਕੀ ਆ ਟੱਕੋ ਉੱਥੇ ਨਹੀਂ 100 ਤੋਂ ਉੱਪਰ ਪੰਜ ਨੇ ਮਠਾਣੇ ਲੱਗੇ ਜੀ ਜੀ